ਨਾਨਕ ਸਾਵਣ ਜੇ ਵਸੈ ਚੌ ਉਮਾਹਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਧਨ ਹੋਏ। ਸਤਿਗੁਰੂ ਨਾਨਕ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਨੇ ਸਾਧ ਸੰਗਤ, ਜਦੋਂ ਕਹਿੰਦੇ ਸਾਵਣ ਮਹੀਨੇ ਦੇ ਵਿੱਚ ਬਾਰਿਸ਼ ਹੁੰਦੀ ਹੈ, ਕਿ ਸਾਰੇ ਖੁਸ਼ ਹੁੰਦੇ ਨੇ? ਕਿ ਮੀਂਹ ਪੈਣਾ ਸਾਰਿਆਂ ਨੂੰ ਚੰਗਾ ਲੱਗਦਾ ਹੈ? ਨਹੀਂ, ਉਹਦੇ ਵਿੱਚ ਚਾਰ ਉਹ ਨੇ ਜਿਨ੍ਹਾਂ ਜਿਹੜੇ ਬੜੇ ਖੁਸ਼ ਹੁੰਦੇ ਨੇ, ਤੇ ਚਾਰ ਉਹ ਨੇ ਜਦੋਂ ਮੀਂਹ ਪੈਂਦਾ ਹੈ ਤੇ ਦੁਖੀ ਹੁੰਦੇ ਨੇ, ਨਾਰਾਜ਼ ਹੁੰਦੇ ਨੇ। ਤੇ ਸਤਿਗੁਰੂ ਨਾਨਕ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਨੇ, ਕਹਿੰਦੇ ਚਾਰ ਉਹ ਨੇ ਕਿਹੜੇ? ਨਾਗਾਂ, ਮਿਰਗਾਂ, ਮੱਛੀਆਂ, ਰਸੀਆਂ ਘਰ ਧਨ ਹੋਏ। ਨਾਗ ਬੜੇ ਖੁਸ਼ ਹੁੰਦੇ ਨੇ ਕਿਉਂਕਿ ਉਹ ਆਪਣੀ ਜ਼ਹਿਰ ਕਰਕੇ ਤੜਫ ਰਹੇ ਹੁੰਦੇ ਨੇ, ਤੇ ਦੂਸਰਾ ਹਾੜ ਮਹੀਨੇ ਦੀ ਤਪਸ਼ ਉਹਨਾਂ ਨੂੰ ਦੁਖੀ ਕਰਦੀ ਹੈ। ਤੇ ਜਦੋਂ ਸਾਵਣ ਮਹੀਨੇ ਦੇ ਵਿੱਚ ਬਾਰਿਸ਼ ਪੈਂਦੀ ਹੈ, ਠੰਡਕ ਹੁੰਦੀ ਹੈ, ਤੇ ਆਪਣੀਆਂ ਖੱਡਾਂ ਚੋਂ ਬਾਹਰ ਨਿਕਲ ਕੇ ਫਿਰਦੇ ਹਨ ਤੇ ਬੜੇ ਖੁਸ਼ ਹੁੰਦੇ ਨੇ, ਆਨੰਦ ਵਿੱਚ ਹੁੰਦੇ ਨੇ। ਤੇ ਇਸੇ ਤਰ੍ਹਾਂ ਮਿਰਗ ਹਿਰਨਾਂ ਨੂੰ ਕਹਿੰਦੇ ਨੇ, ਹਿਰਨ ਬੜੇ ਖੁਸ਼ ਹੁੰਦੇ ਨੇ ਉਹਨਾਂ ਵਾਸਤੇ ਜਦੋਂ ਬਾਰਿਸ਼ ਹੁੰਦੀ ਹੈ, ਹਰਾ ਚਾਰਾ ਹੋ ਜਾਂਦਾ, ਘਾਹ ਫੂਸ ਹੋ ਜਾਂਦਾ, ਉਹਨਾਂ ਦੇ ਖਾਣ ਦੇ ਵਾਸਤੇ ਵਸਤੂ ਪੈਦਾ ਹੋ ਜਾਂਦੀ ਹੈ ਤੇ ਉਹ ਬੜੇ ਖੁਸ਼ ਹੁੰਦੇ ਨੇ। ਤੇ ਇਸੇ ਤਰ੍ਹਾਂ ਕਹਿੰਦੇ ਨੇ ਮੱਛੀਆਂ ਬੜੀਆਂ ਖੁਸ਼ ਹੁੰਦੀਆਂ ਨੇ ਕਿਉਂਕਿ ਉਹਨਾਂ ਦਾ ਰੈਣ ਬਸੇਰਾ ਹੀ ਪਾਣੀ ਹੈ। ਜਿੰਨਾ ਜ਼ਿਆਦਾ ਪਾਣੀ ਹੋਣਾ ਉਨਾ ਹੀ ਉਹ ਆਨੰਦ ਦੇ ਵਿੱਚ ਰਹਿੰਦੀਆਂ ਹਨ। ਤੇ ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤੇ ਚੌਥੇ ਉਹ ਨੇ ਰਸੀਆਂ ਘਰ ਧਨ ਹੋਏ, ਜਿਹੜੇ ਰਸਾਂ ਦੇ ਵਿੱਚ ਫਸੇ ਹੋਏ ਨੇ ਤੇ ਨਾਲ ਉਹਨਾਂ ਦੇ ਘਰ ਦੇ ਵਿੱਚ ਧਨ ਹੈ, ਤੇ ਬਾਰਿਸ਼ ਪੈਂਦੀ ਹੈ ਤੇ ਖੁਸ਼ ਹੁੰਦੇ ਨੇ ਵੀ ਠੰਡਕ ਹੋਈ ਹੈ, ਤੇ ਉਹਦੇ ਨਾਲ ਘਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਤਿਆਰ ਕੀਤੇ ਜਾਂਦੇ ਨੇ। ਜਾਂ ਹੋਰ ਕਿਸੇ ਭੈੜੇ ਨਸ਼ੇ ਦੇ ਆਦੀ ਨੇ ਤੇ ਉਸ ਉਹ ਵੇਖਦੇ ਨੇ ਠੰਡ ਹੋਈ ਹੈ ਤੇ ਨਸ਼ਿਆਂ ਦਾ ਸੇਵਨ ਕਰਦੇ ਨੇ। ਜਿਹੜੇ ਰਸਾਂ ਦੇ ਵਿੱਚ ਗਲਤ ਹਨ, ਕਹਿੰਦੇ ਉਹ ਬੜੇ ਖੁਸ਼ ਹੁੰਦੇ ਨੇ। ਚਾਰ ਇਹ ਨੇ ਜਿਹੜੇ ਖੁਸ਼ ਹੁੰਦੇ ਨੇ, ਤੇ ਨਾਲ ਹੀ ਅਗਲੇ ਸ਼ਲੋਕ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਨੇ, ਚਾਰ ਉਹ ਹਨ ਜਿਹੜੇ ਜਦੋਂ ਮੀਂਹ ਪੈਂਦਾ ਹੈ ਤੇ ਬੜੇ ਦੁਖੀ ਹੁੰਦੇ ਨੇ। ਨਾਨਕ ਸਾਵਣ ਜੇ ਵਸੈ ਚੌ ਵਿਛੋੜਾ ਹੋਏ, ਗਾਈ ਪੁੱਤਾ ਨਿਰਤਨਾ ਪੰਥੀ ਚਾਕਰ ਹੋਏ। ਚਾਰ ਉਹ ਨੇ ਜਿਹੜੇ ਦੁਖੀ ਹੁੰਦੇ ਨੇ। ਕਿਹੜੇ ਕਿਹੜੇ? ਗਾਈ ਪੁੱਤਾ। ਅੱਜ ਜਦੋਂ ਵੇਖਦੇ ਹਾਂ ਖੇਤੀ ਕਰਨ ਦੇ ਜਿਹੜੇ ਮਸ਼ੀਨੀ ਯੁੱਗ ਦੇ ਵਿੱਚ ਬੜੇ ਸਾਧਨ ਆ ਗਏ ਨੇ, ਬੜੇ ਸਾਧਨਾਂ ਦੇ ਨਾਲ ਅੱਜ ਅਸੀਂ ਜਿਹੜੀ ਖੇਤਾਂ ਦੀ ਬਿਜਾਈ ਕਰਦੇ ਹਾਂ, ਖੇਤਾਂ ਨੂੰ ਵਾਹੁੰਦੇ ਕਰਦੇ ਹਾਂ, ਪਰ ਪਹਿਲੇ ਸਮਿਆਂ ਦੇ ਵਿੱਚ ਜਿਹੜੀ ਖੇਤੀ ਸੀ ਉਹ ਬਲਦਾਂ ਦੇ ਨਾਲ ਕੀਤੀ ਜਾਂਦੀ ਸੀ। ਖੇਤ ਜਿਹੜੇ ਬਲਦਾਂ ਦੇ ਨਾਲ ਵਾਹੇ ਜਾਂਦੇ ਸਨ। ਜਦੋਂ ਬਾਰਿਸ਼ ਪੈਣੀ, ਖੇਤਾਂ ਨੂੰ ਬੱਤ ਆਉਣੀ ਤੇ ਕਿਸਾਨ ਨੇ ਬਲਦਾਂ ਨੂੰ ਖੋਲ੍ਹਣਾ ਤੇ ਵਾਹੁਣ ਦੇ ਲਈ ਤੁਰ ਪੈਣਾ। ਤੇ ਮੀਂਹ ਪੈਂਦਾ ਤੇ ਬਲਦ ਬੜੇ ਦੁਖੀ ਹੁੰਦੇ ਨੇ ਵੀ ਹੁਣ ਬੱਤ ਆ ਗਈ, ਮੀਂਹ ਪੈ ਗਿਆ ਤੇ ਹੁਣ ਸਾਨੂੰ ਕੰਮ ਕਰਨਾ ਪੈਣਾ ਹੈ, ਖੇਤਾਂ ਵਿੱਚ ਜਾਣਾ ਪੈਣਾ ਹੈ। ਕਹਿੰਦੇ ਗਾਈ ਪੁੱਤਾ, ਇਹ ਬੜੇ ਦੁਖੀ ਹੁੰਦੇ ਨੇ ਜਿਹੜੇ ਬਲਦ ਹਨ। ਤੇ ਦੂਸਰੇ ਕਹਿੰਦੇ ਨਿਰਧਨ ਨੇ ਜਿਹੜੇ, ਜਿਨ੍ਹਾਂ ਕੋਲੇ ਧਨ ਨਹੀਂ, ਆਰਥਿਕ ਤੌਰ ਤੇ ਤੰਗੀ ਹੈ, ਜਿਨ੍ਹਾਂ ਨੇ ਮਜ਼ਦੂਰੀ ਕਰਕੇ ਖਾਣਾ ਹੈ, ਜਿਨ੍ਹਾਂ ਦੇ ਘਰ ਰੋਟੀ ਤਾਂ ਪੱਕਦੀ ਹੈ ਜੇ ਸਾਰਾ ਦਿਨ ਕੋਈ ਬੰਦਾ ਕੰਮ ਕਰਦਾ ਹੈ। ਦਿਨ ਵੇਲੇ ਮਜ਼ਦੂਰੀ ਕਰਦਾ, ਸ਼ਾਮਾਂ ਨੂੰ ਉਸੇ ਕਮਾਏ ਹੋਏ ਪੈਸਿਆਂ ਦਾ ਪ੍ਰਸ਼ਾਦਾ ਪਾਣੀ ਉਹ ਤਿਆਰ ਕਰਦੇ ਨੇ, ਰਸਦ ਵਗੈਰਾ ਲੈ ਕੇ ਜਾਂਦੇ ਨੇ। ਹੁਣ ਉਹਨੂੰ ਚਾਹੇ ਮੀਂਹ ਆਵੇ, ਹਨੇਰੀ ਆਵੇ, ਤੇ ਉਹਨੂੰ ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਛਕਾਉਣ ਦੇ ਲਈ ਪ੍ਰਸ਼ਾਦੇ ਦਾ ਫਿਕਰ ਰਹਿੰਦਾ ਹੈ ਵੀ ਮੈਂ ਕਿਵੇਂ ਕਮਾਉਣਾ ਹੈ। ਜਿਹੜਾ ਨਿਰਧਨ ਹੈ ਉਹ ਬਾਰਿਸ਼ ਪਈ ਤੇ ਬੜਾ ਦੁਖੀ ਹੁੰਦਾ ਹੈ, ਨਿਰਧਨ। ਤੇ ਪੰਥੀ ਇੱਕ ਜਿਹੜੇ ਨੇ ਰਾਹੀ, ਉਹ ਬੜੇ ਦੁਖੀ ਹੁੰਦੇ ਨੇ ਜਿਨ੍ਹਾਂ ਨੇ ਕਿਸੇ ਦੂਰ ਦੁਰਾਡੇ ਜਾਣਾ ਹੋਵੇ, ਜਿਹੜੇ ਰਾਹੀ ਨੇ, ਜਾਂ ਜਿਵੇਂ ਕਿਸੇ ਦਾ ਪੇਪਰ ਪੈਣਾ ਬੱਚੇ ਦਾ, ਉਸੇ ਦਿਨ ਦੇ ਵਿੱਚ ਉਹ ਦੂਰ ਦੁਰਾਡੇ ਰੱਖਿਆ ਗਿਆ ਤੇ ਉਹਦੇ ਜਾਣਾ ਬੜਾ ਜ਼ਰੂਰੀ ਹੈ। ਉਹ ਦੁਖੀ ਹੁੰਦਾ ਵੀ ਬਾਰਿਸ਼ ਆ ਗਈ। ਕਿਸੇ ਦੀ ਇੰਟਰਵਿਊ ਹੈ, ਭਾਵ ਕਹਿਣ ਦਾ ਵੀ ਕਿਸੇ ਰਿਸ਼ਤੇਦਾਰੀ ਦੇ ਵਿੱਚ ਕੋਈ ਫੰਕਸ਼ਨ ਖੁਸ਼ੀ ਦਾ ਵੀ ਹੋ ਸਕਦਾ, ਗਮੀ ਦਾ ਹੋ ਸਕਦਾ, ਭਾਵ ਬਹੁਤ ਜ਼ਰੂਰੀ ਹੈ। ਜਿਹੜਾ ਰਾਹੀ ਹੈ ਉਹ ਬੜਾ ਦੁਖੀ ਹੁੰਦਾ ਹੈ ਵੀ ਕਿਸੇ ਖਾਸ ਵਿਸ਼ੇਸ਼ ਜਗ੍ਹਾ ਤੇ ਉਸਨੇ ਪਹੁੰਚਣਾ ਤੇ ਬਾਰਿਸ਼ ਆ ਜਾਵੇ ਤੇ ਪਹੁੰਚਣਾ ਬੜਾ ਜ਼ਰੂਰੀ ਹੈ, ਤੇ ਉਹ ਦੁਖੀ ਹੁੰਦਾ ਵੀ ਬਾਰਿਸ਼ ਕਿਉਂ ਆ ਗਈ। ਤੇ ਅਗਲਾ ਕਹਿੰਦੇ ਨੇ ਚੌਥਾ ਨੌਕਰ, ਜਿਹੜਾ ਨੌਕਰੀ ਕਰਦਾ, ਜਿਹੜਾ ਮਾਲਕ ਦੇ ਅਧੀਨ ਹੈ ਤੇ ਉਹਨੂੰ ਮਾਲਕ ਦਾ ਕਹਿਣਾ ਮੰਨਣਾ ਪੈਣਾ ਹੈ, ਭਾਵੇਂ ਮੀਂਹ ਮੀਂਹ ਆਵੇ, ਹਨੇਰੀ ਆਵੇ। ਜਿਨ੍ਹਾਂ ਦੇ ਘਰ ਜਿਵੇਂ ਆਪਾਂ ਪਸ਼ੂ ਰੱਖੇ ਨੇ, ਹੁਣ ਪੱਠੇ ਪਾਉਣ ਨੂੰ ਬੰਦਾ ਰੱਖਿਆ ਹੈ, ਪਸ਼ੂਆਂ ਨੇ ਤਾਂ ਚਾਹੇ ਮੀਂਹ ਪਵੇ ਚਾਹੇ ਹਨੇਰੀ ਆਵੇ, ਉਹਨਾਂ ਤੇ ਹਰਾ ਚਾਰਾ ਖਾਣਾ ਹੀ ਹੈ, ਤੇ ਉਹਨਾਂ ਵਾਸਤੇ ਜਿਹੜਾ ਹਰਾ ਚਾਰਾ ਉਹ ਖੇਤਾਂ ਦੇ ਵਿੱਚ ਹੈ, ਖੇਤਾਂ ਦੇ ਵਿੱਚੋਂ ਪੱਠੇ ਵੱਢ ਕੇ ਲਿਆਉਣੇ ਪੈਣੇ ਨੇ।
ਹੁਣ ਉਹ ਜਿਹੜਾ ਨੌਕਰੀ ਕਰਦਾ ਬੰਦਾ, ਉਹ ਬੜਾ ਦੁਖੀ ਹੁੰਦਾ ਵੀ ਕਿਉਂਕਿ ਪਸ਼ੂਆਂ ਵਾਸਤੇ ਪੱਠੇ ਜ਼ਰੂਰੀ ਨੇ। ਉਹ ਮੀਂਹ ਪੈਂਦੇ ਵਿੱਚ ਲੈ ਕੇ ਆਉਂਦਾ, ਖੇਤ ਗਿੱਲੇ ਹੋਣ, ਉਹਨਾਂ ਉਹਦਾ ਮਾਲਕ ਦਾ ਕਹਿਣਾ ਉਹਨੂੰ ਮੰਨਣਾ ਪੈਂਦਾ ਹੈ। ਕਿਸੇ ਥਾਂ ਤੇ ਵੀ ਨੌਕਰੀ ਕਰਦਾ, ਜੇ ਮਾਲਕ ਨੇ ਕਹਿਤਾ ਵੀ ਆਉਣਾ ਡਿਊਟੀ ਤੇ, ਤੇ ਉਹਨੂੰ ਆਉਣਾ ਪੈਣਾ। ਤੇ ਇਹ ਕਹਿੰਦੇ ਇਹ ਚਾਰ ਇਹ ਨੇ ਜਿਹੜੇ ਦੁਖੀ ਹੁੰਦੇ ਨੇ। ਸੋ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਇਸੇ ਤਰ੍ਹਾਂ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਜਦੋਂ ਗਿਆਨ ਰੂਪੀ ਅੰਮ੍ਰਿਤ ਦੀ ਵਰਖਾ ਹੁੰਦੀ ਹੈ ਤੇ ਉਦੋਂ ਵੀ ਸਾਰੇ ਕਹਿੰਦੇ ਖੁਸ਼ ਨਹੀਂ ਹੁੰਦੇ। ਜਿਵੇਂ ਬਾਰਿਸ਼ ਪਈ ਤੇ ਸਾਰੇ ਖੁਸ਼ ਨਹੀਂ ਨਾ ਹੋਏ, ਇਸੇ ਤਰ੍ਹਾਂ ਜਦੋਂ ਸੱਚ ਦਾ ਪ੍ਰਚਾਰ ਹੁੰਦਾ ਹੈ, ਜਦੋਂ ਸੱਚ ਬਿਆਨ ਕੀਤਾ ਜਾਂਦਾ ਹੈ, ਜਦੋਂ ਸਤਿਗੁਰੂ ਜੀ ਸੱਚ ਨੂੰ ਸਾਡੇ ਸਾਹਮਣੇ ਲਿਆਉਂਦੇ ਨੇ, ਉਦੋਂ ਸਾਰੇ ਖੁਸ਼ ਨਹੀਂ ਹੁੰਦੇ। ਗੁਰਬਾਣੀ ਦੀ ਵੀਚਾਰ ਕਸਵੱਟੀ ਤੇ ਸਾਰੇ ਖਰੇ ਨਹੀਂ ਉਤਰਦੇ, ਸਾਰੇ ਖੁਸ਼ ਨਹੀਂ ਹੁੰਦੇ, ਸਾਰਿਆਂ ਨੂੰ ਗੁਰਬਾਣੀ ਦੀ ਗੱਲ ਫਿੱਟ ਨਹੀਂ ਬੈਠਦੀ। ਜਿਹੜਾ ਪਖੰਡ ਕਰਨ ਵਾਲਾ ਵਹਿਮਾਂ ਭਰਮਾਂ ਦਾ ਸ਼ਿਕਾਰ ਹੈ, ਉਹਨੂੰ ਗੱਲ ਫਿੱਟ ਨਹੀਂ ਬੈਠਦੀ ਵੀ ਮੈਂ ਇੰਨੇ ਲੰਮੇ ਸਮੇਂ ਤੋਂ ਜਿਹੜਾ ਕਰਮਕਾਂਡ ਕਰਦਾ ਆ ਰਿਹਾ, ਗੁਰਬਾਣੀ ਉਹਨੂੰ ਅਨਿੰਦਦੀ ਹੈ, ਮਨਾ ਕਰਦੀ ਹੈ, ਤੇ ਉਹ ਬੜਾ ਦੁਖੀ ਹੁੰਦਾ ਹੈ, ਅੰਦਰੋਂ ਖਿੱਝ ਜਾਂਦਾ ਹੈ।